ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਸੋ ਤੁਹਾਡੀ ਵਾਈਫ ਦਾ ਨਾਮ?
ਸਰਜੀਤ ਕੌਰ ਹੈ ਜੀ।
ਸੋ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਰਾਓ ਕੇ ਠਾੜ ਦੇ ਬਾਹਰ ਟਾਣੇ ਤੋਂ।
ਸੋ ਤੁਸੀਂ ਦੱਸ ਰਹੇ ਸੀ ਆਪਣੀ ਗਵਾਹੀ ਦੇ ਵਿੱਚ ਕਿ ਤੁਹਾਡੀ ਵਾਈਫ ਦੇ ਉੱਪਰ 14 ਸਾਲ ਤੋਂ ਦੁਸ਼ਟ ਆਤਮਾ ਦਾ ਅਟੈਕ ਸੀ।
ਹਾਂਜੀ, ਹਾਂਜੀ।
ਔਰ ਜਦੋਂ ਤੁਸੀਂ ਪ੍ਰਭੂ ਦੇ ਭਵਨ ਦੇ ਵਿੱਚ ਪਹਿਲੀ ਸੰਡੇ ਆਏ, ਪਹਿਲੇ ਐਤਵਾਰ ਆਏ।
ਹਾਂਜੀ, ਹਾਂਜੀ।
ਔਰ ਤੁਸੀਂ ਪ੍ਰਭੂ ਦੇ ਭਵਨ 'ਚ ਵਚਨ ਨੂੰ ਸੁਣਿਆ।
ਹਾਂਜੀ।
ਔਰ ਤੁਸੀਂ ਦੱਸ ਰਹੇ ਹੋ ਕਿ ਵਚਨ ਸੁਣ ਕੇ ਮੈਨੂੰ ਬੜਾ ਆਨੰਦ ਮਿਲਿਆ।
ਹਾਂਜੀ, ਹਾਂਜੀ।
ਔਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਜਿਹੜਾ ਅਸੀਂ 14 ਸਾਲ ਤੋਂ ਸਾਨੂੰ ਕੋਈ ਛੁਟਕਾਰਾ ਨਹੀਂ, ਤੋ ਇਸ ਭਵਨ ਦੇ ਵਿੱਚੋਂ ਸਾਡੇ ਛੁਟਕਾਰੇ ਹੋਣਗੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸੋ ਤੁਸੀਂ ਦੱਸ ਰਹੇ ਹੋ ਕਿ ਮੰਡੇ ਨੂੰ ਮੈਂ ਆਪਣੀ ਵਾਈਫ ਨੂੰ ਲੈ ਕੇ ਪ੍ਰਭੂ ਦੇ ਭਵਨ ਦੇ ਵਿੱਚ ਆਇਆ।
ਹਾਂਜੀ।
ਔਰ ਜਿੱਦਾਂ ਹੀ ਦੁਪਹਿਰ ਟਾਈਮ ਪ੍ਰਭੂ ਦੇ ਭਵਨ ਚ ਆਏ ਔਰ ਪ੍ਰਭੂ ਦਾ ਦਾਸ ਸਾਨੂੰ ਮਿਲਿਆ।
ਹਾਂਜੀ, ਹਾਂਜੀ।
ਔਰ ਜਿੱਦਾਂ ਹੀ ਪ੍ਰੇਅਰ ਸ਼ੁਰੂ ਹੋਈ, ਔਰ ਤੁਹਾਡੀ ਵਾਈਫ ਦੇ ਉੱਪਰ ਦੁਸ਼ਟ ਆਤਮਾ ਦੇ ਅਟੈਕ ਹੋਏ।
ਹਾਂਜੀ। ਹਾਂਜੀ, ਹਾਂਜੀ।
ਔਰ ਚਾਰ ਦੁਸ਼ਟ ਆਤਮਾ ਸੀ।
ਹਾਂਜੀ।
ਔਰ ਜਿੱਦਾਂ ਹੀ ਪ੍ਰੇਅਰ ਹੋਈ, ਪ੍ਰੇਅਰ ਹੋਣ ਤੋਂ ਬਾਅਦ ਉਹ ਦੁਸ਼ਟ ਆਤਮਾ ਚੀਖੀਆਂ ਚਿਲਾਈਆਂ।
ਹਾਂਜੀ। ਹਾਂਜੀ।
ਔਰ ਆਪਣੇ ਆਪ ਕਬੂਲ ਕਰਕੇ ਗਈਆਂ ਕਿ ਸਾਨੂੰ ਜਾਣ ਦੀ ਇਜਾਜ਼ਤ ਦਿਓ।
ਹਾਂਜੀ, ਹਾਂਜੀ।
ਔਰ ਜਿੱਦਾਂ ਹੀ ਪ੍ਰਾਰਥਨਾ ਹੋਈ, ਪ੍ਰਾਰਥਨਾ ਹੋਣ ਤੋਂ ਬਾਅਦ ਅੱਜ ਤੁਹਾਡੀ ਵਾਈਫ ਪੂਰੀ ਤਰ੍ਹਾਂ, ਤੁਸੀਂ ਦੱਸ ਰਹੇ ਹੋ, ਆਜ਼ਾਦ ਹੈ।
ਹਾਂਜੀ।
ਪੂਰੀ ਤਰ੍ਹਾਂ ਠੀਕ ਹੈ?
ਪੂਰੀ ਤਰ੍ਹਾਂ ਠੀਕ ਹੈ ਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਦੀ।
ਪਿਛਲੇ ਸੋਮਵਾਰ ਤੋਂ ਜਿਸ ਟਾਈਮ ਤੇ ਆਏ ਆ ਨਾ, ਉਸ ਤੋਂ ਬਾਅਦ ਸਾਡਾ ਦਵਾਈਆਂ ਤੋਂ ਵੀ ਖਹਿੜਾ ਛੁੱਟ ਗਿਆ ਪ੍ਰਭੂ ਜੀ।
ਕੋਈ ਦਵਾਈ ਨਹੀਂ?
ਬਿਲਕੁਲ ਤੰਦਰੁਸਤ ਹਾਂ, ਕੋਈ ਦਵਾਈ ਨਹੀਂ।
ਪੂਰੀ ਤਰ੍ਹਾਂ ਆਜ਼ਾਦ ਹੋ?
ਪੂਰੀ ਤਰ੍ਹਾਂ ਆਜ਼ਾਦ ਹਾਂ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ।